ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਮੈਂ ਅੱਜ ਕੁਝ ਆਪਣੇ ਵਾਸਤੇ ਬਣਾਉਣ ਲੱਗੀ ਸੀ ਸਪੈਸ਼ਲੀ, ਤੇ ਸੋਚਿਆ ਮੈਂ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦਾ ਇਹ ਵਾਲੀ ਵੀਡੀਓ। ਤੇ ਆਹ ਵਾਲੀ ਦਾਲ ਤੇ ਸਾਰਿਆਂ ਦੇ ਘਰ ਵਿੱਚ ਹੁੰਦੀ ਹੈ ਜੀ, ਮਸਰੀ ਦੀ, ਮੂੰਗੀ ਨਹੀਂ, ਮਸਰੀ ਦੀ ਦਾਲ ਨਹੀਂ ਬਣਾਉਣ ਲੱਗੇ ਆਪਾਂ ਕੋਈ। ਤੇ ਇਹਨੂੰ ਆਪਾਂ ਧੋ ਲਿਆ ਤੇ ਧੋ ਕੇ ਆਪਾਂ ਇਹਨੂੰ ਸੁਕਾ ਲਿਆ, ਕਿਉਂਕਿ ਉੱਤੇ ਪਾਊਡਰ ਵਗੈਰਾ ਜਿਹੜਾ ਲੱਗਾ ਹੁੰਦਾ ਤੇ ਉਹ ਜਿਹੜਾ ਸਾਰਾ ਜਿਹੜਾ ਲੱਥ ਜੇ। ਧੋ ਕੇ ਸੁਕਾ ਕੇ ਤੇ ਹੁਣ ਆਪਾਂ ਇਹਦਾ ਬਣਾ ਲੈਣਾ ਜੀ ਫਾਈਨ ਪਾਊਡਰ। ਤੇ ਦੂਸਰੀ ਚੀਜ਼ ਆਪਾਂ ਜਿਹੜੀ ਇੱਕ ਹੋਰ ਵਾਸ਼ ਕੀਤੀ ਹੈ, ਧੋਤੀ ਹੈ, ਉਹ ਹੈਗੇ ਚੌਲ। ਇਹਨਾਂ ਨੂੰ ਆਪਾਂ ਧੋ ਕੇ ਸੁਕਾ ਲਿਆ ਹੈ। ਤੇ ਆਪਾਂ ਹੁਣ ਦੋਨਾਂ ਚੀਜ਼ਾਂ ਦਾ ਬਣਾਵਾਂਗੇ ਪਾਊਡਰ ਤੇ ਫਿਰ ਤੁਹਾਨੂੰ ਦੱਸਾਂਗੇ ਕਿ ਇਹਨੂੰ ਕਿਸ ਤਰ੍ਹਾਂ ਤੁਸੀਂ ਯੂਜ਼ ਕਰਨਾ ਹੈ। ਬਹੁਤ ਹੀ ਵਧੀਆ ਜਿਹੜੀ ਇਹ ਵਾਲੀ ਹੈਗੀ ਆ ਰੈਸਪੀ ਨਹੀਂ ਕਹਾਂਗੀ, ਮਤਲਬ ਕਿ ਫੇਸ ਪੈਕ ਹੈ, ਬਹੁਤ ਹੀ ਵਧੀਆ। ਤੇ ਤੁਸੀਂ ਇਹਨੂੰ ਟਰਾਈ ਜ਼ਰੂਰ ਕਰਿਓ। ਤੇ ਮੈਂ ਖੁਦ ਵੀ ਇਹ ਵਾਲੀਆਂ ਚੀਜ਼ਾਂ ਟਰਾਈ ਕਰਦੀ ਹਾਂ, ਬਟ ਇੱਕ ਦਿਨ 'ਚ ਰਿਜ਼ਲਟ ਕੁਛ ਨਹੀਂ ਆਉਂਦਾ। ਤੁਸੀਂ ਇਸ ਨੂੰ ਲਾਓਗੇ ਲਗਾਤਾਰ ਜਾਂ ਹਫ਼ਤੇ 'ਚ ਦੋ ਤਿੰਨ ਵਾਰ, ਤੇ ਤੁਹਾਨੂੰ ਰਿਜ਼ਲਟ ਖੁਦ ਨਜ਼ਰ ਆਉਣਗੇ। ਹਾਂਜੀ, ਤੇ ਪਾਊਡਰ ਦੇ ਨਾਲ ਆਪਾਂ ਇੱਕ ਹੋਰ ਚੀਜ਼ ਮਿਕਸ ਕਰਾਂਗੇ। ਤੇ ਇਹ ਹੈਗਾ ਜੀ ਆਲੂ। ਆਪਾਂ ਜਦੋਂ ਗ੍ਰੇਟ ਕਰਦੇ ਹਾਂ ਤੇ ਆਲੂ ਗ੍ਰੇਟ ਕਰਕੇ ਤੇ ਥੱਲੇ ਇਹਦੇ ਪਾਊਡਰ ਜਿਹਾ ਬਚ ਜਾਂਦਾ, ਉਹਨੂੰ ਕਿਤੇ ਵੀ ਧੁੱਪ ਵਿੱਚ ਸੁਕਾਉਣ ਵਗੈਰਾ ਦੀ ਜਿਹੜੀ ਹੈ ਨਾ ਲੋੜ ਨਹੀਂ ਹੁੰਦੀ। ਤੇ ਇਹ ਪਾਊਡਰ ਬਹੁਤ ਹੀ ਇੱਕ ਬਲੀਚ ਦਾ ਕੰਮ ਕਰਦਾ ਤੁਹਾਡੀ ਸਕਿਨ ਤੇ। ਤੇ ਅਸੀਂ ਇਹਨੂੰ ਇੱਦਾਂ ਹੀ ਸੁੱਟ ਦਿੰਦੇ ਹਾਂ, ਪਰ ਮੈਂ ਜਿਹੜਾ ਸਪੈਸ਼ਲੀ ਮੈਂ ਕਦੀ ਨਹੀਂ ਇਹਨੂੰ ਸੁੱਟਦੀ। ਜਦੋਂ ਵੀ ਆਲੂ ਗ੍ਰੇਟ ਕਰਦੇ ਹਾਂ ਤਾਂ ਉਹਦੇ ਪਾਣੀ ਨੂੰ ਜਿਹੜਾ ਥੋੜ੍ਹੀ ਦੇਰ ਪਿਆ ਰਹੋ ਤੇ ਜਿਹੜਾ ਪਾਊਡਰ ਹੈ ਉਹ ਥੱਲੇ ਜਿਹੜਾ ਮਤਲਬ ਕਿ ਜੰਮ ਜਾਂਦਾ, ਇੱਕ ਤਹਿ ਜਿਹੀ ਬਣ ਜਾਂਦੀ ਪਾਊਡਰ ਦੀ। ਤੇ ਉਹ ਪਾਣੀ ਜਦੋਂ ਤੁਸੀਂ ਉੱਪਰੋਂ ਉਤਾਰ ਦਿੰਦੇ ਸਾਰਾ, ਤਾਂ ਉਹ ਸੁੱਕ ਜਾਂਦਾ ਆਪ ਹੀ। ਉਹਨੂੰ ਕਿਤੇ ਵੀ ਧੁੱਪ ਵਗੈਰਾ 'ਚ ਸੁਕਾਉਣ ਦੀ ਲੋੜ ਨਹੀਂ ਹੈਗੀ। ਤੇ ਇਹ ਪਾਊਡਰ ਬਹੁਤ ਹੀ ਕਮਾਲ ਦਾ ਆ। ਤੇ ਆਪਾਂ ਇਹਨੂੰ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਨਾ, ਉੱਦਾਂ ਤਾਂ ਹੈ ਤੇ ਪਾਊਡਰ ਹੀ ਹੈ, ਬਟ ਫਿਰ ਵੀ ਥੋੜ੍ਹਾ ਜਿਹਾ ਇਹਨੂੰ ਆਪਾਂ ਇਹਦੇ ਵਿੱਚ ਹੋਰ ਫਾਈਨ ਪਾਊਡਰ ਬਣਾ ਲਾਂਗੇ। ਹਾਂਜੀ, ਤੇ ਸਾਰੀਆਂ ਚੀਜ਼ਾਂ ਦਾ ਆਪਾਂ ਪਾਊਡਰ ਜਿਹੜਾ ਬਣਾ ਲਿਆ ਹੈ। ਇਹ ਮਸੂਰ ਦਾਲ ਦਾ ਪਾਊਡਰ ਤੇ ਇਹ ਚੌਲਾਂ ਦਾ ਤੇ ਮਿਕਸ ਕੀਤਾ ਵਿੱਚ ਆਲੂਆਂ ਦਾ ਪਾਊਡਰ। ਤੇ ਆਪਾਂ ਲੈ ਲਿਆ ਦਹੀਂ, ਹੈ ਨਾ, ਤੇ ਇੱਕ ਲੈ ਲਈ ਖਾਲੀ ਕੌਲੀ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਪਾਵਾਂਗੇ। ਬਾਕੀ ਪਾਊਡਰ ਤੁਸੀਂ ਨਾ ਇਹ ਬਣਾ ਕੇ ਸਟੋਰ ਕਰ ਸਕਦੇ, ਜਿੰਨੀ ਦੇਰ ਮਰਜ਼ੀ ਰੱਖੋ, ਕੋਈ ਮਤਲਬ ਬਸ ਇਹਨੂੰ ਗਿੱਲੇ ਵਗੈਰਾ ਹੱਥ ਨਹੀਂ ਲਾਣੇ। ਤੇ ਬਹੁਤ ਵਧੀਆ ਜਿਹੜਾ ਤੁਹਾਡਾ ਇੱਕ ਫੇਸ ਪੈਕ ਜਿਹੜਾ ਬਣ ਕੇ ਹੋ ਜਾਏਗਾ ਤਿਆਰ। ਤੇ ਅੱਧਾ ਚਮਚਾ ਅਸੀਂ ਆਹ ਪਾ ਲਿਆ ਚੌਲਾਂ ਦਾ ਪਾਊਡਰ, ਜਿੰਨੇ ਤੁਸੀਂ, ਹੈ ਨਾ, ਲਾਣਾ ਹੈ ਆਪਣੇ ਫੇਸ ਵਾਸਤੇ, ਇੱਕ ਜਣੇ ਵਾਸਤੇ ਤਾਂ ਕਾਫੀ ਹੈ, ਜੇ ਕਿਸੇ ਹੋਰ ਨੇ ਵੀ ਲਾਣਾ ਹੋਏ ਤੇ ਵਧੀਆ ਆ। ਤੇ ਆਪਾਂ ਇਹਨੂੰ ਮਿਕਸ ਕਰ ਲੈਣਾ।
ਤੁਸੀਂ ਚਾਹੋ ਤੇ ਗੁਲਾਬ ਜਲ ਵੀ ਪਾ ਸਕਦੇ ਜੇ, ਜੇ ਦਹੀਂ ਨਾ ਪਾਉਣਾ ਹੋਵੇ ਤੇ ਗੁਲਾਬ ਜਲ ਪਾ ਸਕਦੇ ਜੇ। ਤੇ ਫੇਸ ਪੈਕ ਨੂੰ ਤੁਸੀਂ ਆਪਣੇ ਮੂੰਹ ਤੇ ਲਾਓ, ਬਹੁਤ ਹੀ ਵਧੀਆ ਮੈਜਿਕ ਹੈ ਇੱਕ।
ਹਾਂਜੀ, ਤੇ ਅੱਜ ਅਸੀਂ ਦੂਸਰੀ ਰੈਸਪੀ ਜਿਹੜੀ ਆ ਉਹ ਸੈਂਡਵਿਚ ਦੀ ਹੈ। ਬਿਨਾ ਬਰੈਡ ਦੇ ਸੈਂਡਵਿਚ ਬਣਾਉਣ ਲੱਗੇ ਹਾਂ। ਤੇ ਆਪਾਂ ਸੂਜੀ ਇੱਥੇ ਲੈ ਲਈ ਹੈ। ਸੂਜੀ ਇੱਕ ਵਾਰੀ ਨਾ, ਜੇ ਤੁਹਾਡੀ ਮੋਟੀ ਹੋਵੇ ਸੂਜੀ, ਤਾਂ ਤੁਸੀਂ ਇੱਕ ਵਾਰ ਮਿਕਸਚਰ 'ਚ ਗ੍ਰਾਈਂਡ ਕਰ ਲੈਣੀ ਆ ਤੇ ਫਾਈਨ ਪਾਊਡਰ ਜਿਹਾ ਬਣਾ ਲੈਣਾ ਹੈ। ਤੇ ਅੱਧੀ ਕੌਲੀ ਮੇਰੀ ਜਿਹੜੀ ਸੀ ਸੂਜੀ ਦੀ ਸੀ, ਤੇ ਜਿੰਨੀ ਸੂਜੀ ਹੋਏਗੀ ਓਨਾ ਪਾਣੀ ਔਰ ਦਹੀਂ ਓਨਾ ਮਿਣ ਕੇ ਹੀ ਪਾਉਣਾ ਆ ਬਰਾਬਰ। ਮਤਲਬ ਕਿ ਨਾ ਦਹੀਂ ਹਾਫ ਤੇ ਫਿਰ ਜਿੰਨੀ ਸੂਜੀ ਆ ਓਨੀ ਕੁਆਂਟਿਟੀ ਦਹੀਂ ਔਰ ਪਾਣੀ ਦੀ ਹੋਣੀ ਚਾਹੀਦੀ, ਜ਼ਿਆਦਾ ਨਹੀਂ ਹੋਣੀ ਚਾਹੀਦੀ। ਥਿੱਕ ਜਿਹਾ ਬੈਟਰ ਬਣਾਉਣਾ, ਜ਼ਿਆਦਾ ਰਨਿੰਗ ਬੈਟਰ ਨਹੀਂ ਬਣਾਉਣਾ। ਤੇ ਬੈਟਰ ਨੂੰ ਬਣਾ ਕੇ ਫਿਰ ਆਪਾਂ ਇੱਕ ਸਾਈਡ 'ਤੇ ਰੱਖ ਲੈਣਾ। ਥੋੜ੍ਹਾ ਜਿਹਾ ਨਮਕ ਪਾ ਲੈਣਾ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ, ਤੇ ਹੋਰ ਆਪਾਂ ਇਹਦੇ ਵਿੱਚ ਕੋਈ ਮਸਾਲੇ ਵਗੈਰਾ ਜਿਹੜੇ ਉਹ ਨਹੀਂ ਪਾਣੇ। ਤੇ ਇੱਕ ਸਾਈਡ 'ਤੇ ਇਹਨੂੰ 10-15 ਮਿੰਟ ਲਈ ਢੱਕ ਕੇ ਰੱਖ ਦੇਣਾ ਤਾਂ ਕਿ ਜਿਹੜੀ ਸੂਜੀ ਜਿਹੜੀ ਸਾਡੀ ਥੋੜ੍ਹੀ ਜਿਹੀ ਫੁੱਲ ਜਾਵੇ, ਤੇ ਇਹਦੇ ਨਾਲ ਜਿਹੜਾ ਬਹੁਤ ਹੀ ਵਧੀਆ ਜਿਹੜਾ ਇੱਕ ਸੈਂਡਵਿਚ ਬਣੇਗਾ। ਤੇ ਸੂਜੀ ਸਾਡੀ ਹੁਣ ਰੈਡੀ ਹੋ ਗਈ ਹੈ। ਤੇ ਦੂਸਰੀ ਸਾਈਡ 'ਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲਿਆ ਜੀ ਬੇਕਿੰਗ ਸੋਡਾ, ਜਿਹਨੂੰ ਆਪਾਂ ਸੋਡਾ ਬੋਲਦੇ ਹਾਂ। ਥੋੜ੍ਹਾ ਜਿਹਾ ਐਕਟਿਵ ਕਰਨ ਲਈ ਪਾਣੀ ਇਹਦੇ ਵਿੱਚ ਪਾਉਣਾ ਆ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਘੁਮਾ ਲੈਣਾ, ਜ਼ਿਆਦਾ ਆਪਾਂ ਇਹਨੂੰ ਘੁਮਾਉਣਾ ਨਹੀਂ ਤੇ ਨਾ ਹੀ ਆਪਾਂ ਜ਼ਿਆਦਾ ਦੇਰ ਇਸ ਨੂੰ ਰੱਖਣਾ ਆ। ਤੇ ਬਸ ਫਟਾਫਟ ਆਪਾਂ ਇੱਕ ਸੈਂਡਵਿਚ ਮੇਕਰ ਲੈਣਾ ਆ। ਜੇ ਤੁਹਾਡੇ ਕੋਲ ਇਲੈਕਟ੍ਰਿਕ ਹੋਵੇ ਤੇ ਤੁਸੀਂ ਉਹਦੇ ਉੱਪਰ ਵੀ ਬਣਾ ਸਕਦੇ ਜੀ, ਬਟ ਇਹਦੇ ਵਿੱਚ ਵੀ ਇਹ ਵੀ ਈਜ਼ੀਲੀ ਜਿਹੜਾ ਇਹਦੇ ਵਿੱਚ ਵੀ ਬਣ ਜਾਂਦਾ ਹੈ। ਤੇ ਇਹਦੇ ਵਿੱਚ ਘਿਓ ਲਾ ਲੈਣਾ ਆ ਤੇ ਘਿਓ ਚੰਗੀ ਤਰ੍ਹਾਂ ਗਰੀਸ ਕਰ ਲੈਣਾ ਹੈ ਤਾਂ ਕਿ ਜੋ ਸਾਡਾ ਬੈਟਰ ਉਹ ਨਾਲ ਚਿਪਕੇ ਨਹੀਂ। ਜਦੋਂ ਆਪਾਂ ਸੈਂਡਵਿਚ ਬਣਾਈਏ, ਬਣ ਕੇ ਸਾਡਾ ਸੈਂਡਵਿਚ ਤਿਆਰ ਹੋਵੇ ਤਾਂ ਈਜ਼ੀਲੀ ਜਿਹੜਾ ਉਹ ਬਾਹਰ ਹੋ ਜਾਏ। ਤੇ ਇਹਦੀ ਦੋਨਾਂ ਸਾਈਡਾਂ ਤੋਂ ਆਪਾਂ ਤੁਸੀਂ ਇਹਦੇ ਵਿੱਚ ਨਾ ਤੁਸੀਂ ਘਿਓ ਚੰਗੀ ਤਰ੍ਹਾਂ ਗਰੀਸ ਕਰ ਲੈਣਾ ਆ।
ਤੇ ਫਿਰ ਬੈਟਰ ਜਿਹੜਾ ਪਾ ਲੈਣਾ। ਫਿਰ ਸਟਫਿੰਗ ਜਿਹੜੀ ਤੁਸੀਂ ਆਪਣੇ ਅਕੋਰਡਿੰਗ ਪਾ ਲੈਣੀ। ਮੈਂ ਪਨੀਰ ਦੀ ਸਬਜ਼ੀ ਦੀ ਜਿਹੜੀ ਆ ਭੁਰਜੀ ਦੀ ਸਟਫਿੰਗ ਬਣਾਈ ਸੀ। ਤੁਸੀਂ ਕੋਈ ਵੀ ਕਾਈਂਡ ਆਫ ਸ਼ਿਮਲਾ ਮਿਰਚਾਂ ਜਾਂ ਹੋਰ ਵੀ ਕੋਈ ਵੀ ਸਟਫਿੰਗ ਜਿਹੜੀ ਹੈ ਤੁਸੀਂ ਬਣਾ ਸਕਦੇ ਜੇ। ਫਿਰ ਆਪਾਂ ਬੈਟਰ ਨੂੰ ਜ਼ਿਆਦਾ ਜਿਹੜਾ ਮਤਲਬ ਕਿ ਮੋਟਾ ਬੈਟਰ ਇਹਦੇ ਵਿੱਚ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਤਲਾ ਜਿਹਾ ਬੈਟਰ ਪਾ ਚਾਰੇ ਪਾਸੇ ਆਪਾਂ ਸਪਰੈਡ ਕਰ ਦੇਣਾ ਹੈ, ਖਿਲਾਰ ਦੇਣਾ ਹੈ। ਤੇ ਫਿਰ ਆਪਾਂ ਜਿਹੜੀ ਸਟਫਿੰਗ ਜਿਹੜੀ ਬਣਾਈ ਆ, ਉਹ ਆਪਾਂ ਇਹਦੇ ਉੱਪਰ ਰੱਖ ਦੇਣੀ ਆ। ਤੇ ਫਿਰ ਆਪਾਂ ਦੂਸਰੀ ਲੇਅਰ ਫਿਰ ਆਪਾਂ ਸੂਜੀ ਦੀ ਲਾਣੀ ਆ। ਇਹਦੇ ਨਾਲ ਜਿਹੜਾ ਸੈਂਡਵਿਚ ਹੈ ਸਾਡਾ, ਬਹੁਤ ਹੀ ਟੇਸਟੀ ਸੈਂਡਵਿਚ ਬਣ ਕੇ ਹੋਵੇਗਾ ਤਿਆਰ। ਤੇ ਜੇ ਤੁਹਾਡੇ ਤੋਂ ਇਹ ਵਾਲੀ ਪਨੀਰ ਦੀ ਭੁਰਜੀ ਨਹੀਂ ਹੋਵੇ ਤਾਂ ਤੁਸੀਂ ਕੋਈ ਵੀ ਚੀਜ਼ ਵਗੈਰਾ ਵੀ ਤੁਸੀਂ ਪਾ ਸਕਦੇ ਜੇ। ਬਹੁਤ ਹੀ ਟੇਸਟੀ ਜਿਹੜਾ ਇੱਕ ਬਿਨਾ ਬਰੈਡ ਤੋਂ ਸੈਂਡਵਿਚ ਜਿਹੜਾ ਬਣ ਕੇ ਸਾਡਾ ਤਿਆਰ ਹੋ ਜਾਏਗਾ। ਬਹੁਤਾ ਟਾਈਮ ਵੀ ਜਿਹੜਾ ਨਹੀਂ ਲੱਗੇਗਾ। ਜਿੱਦਾਂ ਬੱਚੇ ਸਬਜ਼ੀਆਂ ਵਗੈਰਾ ਵੀ ਨਹੀਂ ਖਾਂਦੇ ਹੈ ਨਾ, ਤੇ ਤੁਸੀਂ ਇਹਦੇ ਵਿੱਚ ਕੋਈ ਵੀ ਸਬਜ਼ੀਆਂ ਜਿਹੜੀ ਸਟੱਫ ਕਰਕੇ ਤੇ ਉਹ ਈਜ਼ੀਲੀ ਖਾ ਲੈਣਗੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਪਾਈਆਂ ਨੇ। ਤੇ ਫਿਰ ਆਪਾਂ ਗੈਸ ਦੀ ਫਲੇਮ ਜ਼ਿਆਦਾ ਹਾਈ ਨਹੀਂ ਰੱਖਣੀ, ਥੋੜ੍ਹੀ ਜਿਹੀ ਮੀਡੀਅਮ ਰੱਖਣੀ ਆ। ਤੇ ਇਹਦੇ ਉੱਪਰ ਥੋੜ੍ਹਾ ਜਿਹਾ ਆਪਾਂ ਚੱਕ ਕੇ ਰੱਖਣਾ ਆ ਇਹਨੂੰ। ਤੇ ਇੱਕਦਮ ਜਿਹੜਾ ਆਪਾਂ ਖੋਲ੍ਹ ਕੇ ਜਿਹੜਾ ਇਹਨੂੰ ਨਹੀਂ ਰੱਖਣਾ, 2, 3, 5 ਮਿੰਟ ਲੱਗਣਗੇ ਇਸ ਨੂੰ ਬਣਨ 'ਤੇ ਮੀਡੀਅਮ ਗੈਸ 'ਤੇ। ਤੇ ਤੁਸੀਂ ਇੱਕ ਵਾਰ ਤੁਸੀਂ ਚੈੱਕ ਕਰ ਸਕਦੇ ਜੇ ਵਿੱਚ ਖੋਲ੍ਹ ਕੇ, ਜਦੋਂ ਥੋੜ੍ਹਾ ਜਿਹਾ 3-4 ਮਿੰਟ ਹੋ ਜਾਣ ਉਦੋਂ ਖੋਲ੍ਹਣਾ। ਪਹਿਲਾਂ ਇਹਨੂੰ ਨਹੀਂ ਖੋਲ੍ਹ ਕੇ ਦੇਖਣਾ ਬਿਲਕੁਲ ਵੀ, ਕਿਉਂਕਿ ਜਿਹੜਾ ਜੇ ਬੈਟਰ ਕੱਚਾ ਹੋਵੇਗਾ ਤਾਂ ਫਿਰ ਬਣੇਗਾ ਨਹੀਂ, ਸਟਫਿੰਗ ਜਿਹੜੀ ਬਾਹਰ ਆ ਜਾਏਗੀ। ਤੇ ਫਿਰ ਜਿਹੜਾ ਇੱਥੇ ਥੋੜ੍ਹਾ ਜਿਹਾ ਤੁਹਾਨੂੰ ਨਾ ਜ਼ਿਆਦਾ ਓਵਰ ਕੁੱਕ ਲੱਗਾ ਹੋਏਗਾ, ਬਟ ਇੱਦਾਂ ਉਹ ਨਹੀਂ ਹੋਇਆ ਬਿਲਕੁਲ ਵੀ। ਬਹੁਤ ਹੀ ਵਧੀਆ ਜਿਹੜਾ ਬਣ ਕੇ ਜਿਹੜਾ ਸੈਂਡਵਿਚ ਸਾਡਾ ਹੋ ਗਿਆ ਸੀ ਤਿਆਰ। ਬਹੁਤ ਹੀ ਗਰਮ ਸੀ ਇਸ ਵਕਤ ਤੇ ਫਲੱਫੀ ਜਿਹਾ ਤੇ ਬਹੁਤ ਹੀ ਟੇਸਟ ਜਿਹੜਾ ਸੈਂਡਵਿਚ ਜਿਹੜਾ ਸਾਡਾ ਬਣ ਕੇ ਹੋ ਗਿਆ ਸੀ ਤਿਆਰ। ਜੇ ਹੈ ਨਾ ਬੱਚੇ ਸਬਜ਼ੀਆਂ ਨਹੀਂ ਖਾਂਦੇ ਤੇ ਇੱਕ ਬੈਸਟ ਆਪਸ਼ਨ ਆ ਕਿ ਉਹਨਾਂ ਵਾਸਤੇ ਜਿਹੜੀ ਕੋਈ ਵੀ ਸੌਸ ਵਗੈਰਾ ਜਾਂ ਚਟਨੀ ਵਗੈਰਾ ਦੇ ਨਾਲ ਜਿਹੜਾ ਤੁਸੀਂ ਸੈਂਡਵਿਚ ਜਿਹੜਾ ਦੇ ਸਕਦੇ ਜੇ, ਪਲੱਸ ਹੈਲਦੀ ਵੀ ਹੈ। ਇਹਦੇ ਉੱਤੇ ਜੇ ਤੁਸੀਂ ਗਰੀਸ ਦੇਸੀ ਘਿਓ ਨਹੀਂ ਲਾਣਾ, ਮੈਂ ਦੇਸੀ ਘਿਓ ਲਾਇਆ ਸੀ, ਬਟਰ ਵਗੈਰਾ ਵੀ ਤੁਸੀਂ ਲਾ ਸਕਦੇ ਜੇ। ਬਹੁਤ ਟੇਸਟੀ ਤੇ ਇੱਕ ਕ੍ਰਿਸਪੀ ਜਿਹਾ ਜਿਹੜਾ ਮਤਲਬ ਕਿ ਸੈਂਡਵਿਚ ਸਾਡਾ ਬਣ ਕੇ ਹੋ ਗਿਆ ਸੀ ਤਿਆਰ। ਤੇ ਵੀਡੀਓ ਨੂੰ ਇੱਥੋਂ ਤੱਕ ਵੇਖਦੇ ਆ ਗਏ ਜੇ ਤੇ ਲਾਈਕ ਜ਼ਰੂਰ ਕਰ ਦਿਓ ਔਰ ਫਸਟ ਟਾਈਮ ਚੈਨਲ ਨੂੰ ਦੇਖ ਰਹੇ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਵੀਡੀਓ ਜ਼ਿਆਦਾ ਯੂਜ਼ਫੁਲ ਲੱਗੀ ਤੇ ਸ਼ੇਅਰ ਵੀ ਇੱਕ ਦੋ ਜਾਣਿਆਂ ਨੂੰ ਜ਼ਰੂਰ ਕਰ ਦਿਓ।